ਮੈਂ ਹੁਣ ਚਾਹਾਂਗਾ ਕਿ ਸਾਰੇ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਣ।
ਜਿੱਤੇਗਾ, ਜਿੱਤੇਗਾ ਭਾਈ, ਜਿੱਤੇਗਾ। ਡਾਂਸ ਵੀ ਕਰ ਲਓ ਖੜੇ ਹੋ ਕੇ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਇਹ ਕਹਿ ਕੇ ਇੱਕ ਵਾਰੀ ਖੜੇ ਹੋ ਕੇ ਨਾਰਾ ਲਾਣਾ ਹੈ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ।
ਕਾਂਗਰਸ ਇਹ ਜਿਹੜਾ ਇਲਾਕਾ, ਇਹ ਗੁਰਦਾਸਪੁਰ ਡਿਸਟ੍ਰਿਕਟ, ਇਹ ਉਹ ਇਲਾਕਾ ਜਿਹਨੇ ਪਾਕਿਸਤਾਨ ਨਾਲ ਹਿੱਕ ਡਾਹ ਕੇ ਲੜਾਈ ਲੜੀ ਆ, ਪਾਕਿਸਤਾਨ ਨੂੰ ਇੱਕ ਕਦਮ ਅੱਗੇ ਨਹੀਂ ਵਧਣ ਦਿੱਤਾ, ਪਿੱਛੇ ਭਰ ਕੇ ਲੈ ਗਈ। ਆਪਾਂ
पठानकोट में कांग्रेस के प्रदेश कोषाध्यक्ष व पूर्व विधायक अमित विज के नेतृत्व में बूथ वर्कर सम्मेलन करवाया गया, जिसमें कांग्रेस के हर बूथ से आए वर्करों व अमित विज के समर्थकों की उमड़ी भीड़ ने सम्मेलन में एक रैली का रूप धारण कर लिया। जनसमूह द्वारा लगाए गए नारों के बीच संसदीय क्षेत्र गुरदासपुर से कांग्रेसी उम्मीदवार सुखजिंदर सिंह रंधावा का अमित विज, आशीष विज, मेयर पन्नालाल भाटिया सहित कांग्रेसी कॉरपोरेटरों व वर्करों द्वारा भव्य स्वागत किया गया। वहीं पूर्व विधायक अमित विज ने इस सम्मेलन में उमड़े लोगों से ये आज ही बता दिया कि इस बार कांग्रेस की भारी मतों से जीत होगी और सुखजिंदर रंधावा सांसद बनकर हलका गुरदासपुर को खुशहाली व तरक्की की राह पे आगे लेकर जाएंगे। वहीं सुखजिंदर सिंह रंधावा ने अपने संबोधन में भाजपा व आप पार्टी को आड़े हाथों लेते हुए कहा कि दोनों पार्टियां एक भी काम बताएं जो इन्होंने लोकसभा हलका गुरदासपुर के लिए किया हो। यह सिर्फ लोगों को गुमराह करने का काम कर सकते हैं, जबकि आज पंजाब में लॉ एंड ऑर्डर को सुधारने के साथ साथ बढ़ते नशे को खत्म करने की जरूरत है। उन्होंने कहा कि जनता का प्यार व आशीर्वाद उनके साथ है तथा वह चुनाव जीतने के बाद हलका गुरदासपुर की पूरी तरह नुहार बदलेंगे।
ਤੇ ਆਈ ਆ ਔਰ ਪਠਾਨਕੋਟ ਦਾ ਇਹਨਾਂ ਨੇ ਇਤਿਹਾਸਕ, ਇਹਨਾਂ ਵੀ ਇਕੱਠ ਕੀਤਾ, ਉਹ ਵੀ ਇਤਿਹਾਸਕ ਸੀ ਇਹ ਵੀ। ਅਜੇ ਸਾਡੀ ਸ਼ੁਰੂਆਤ ਹੈ, ਇਹਦੇ ਬਾਅਦ ਅਸੀਂ ਆਪਣੇ ਪ੍ਰੋਗਰਾਮ ਜਿਹੜੇ ਨੇ ਉਹ ਆਪਾਂ ਸ਼ੁਰੂ ਕਰਾਂਗੇ ਤੇ ਜਿਹੜੇ 10-10, 15-15 ਮੀਟਿੰਗ ਉਹ ਸ਼ੁਰੂ ਕਰਾਂਗੇ। ਤੇ ਇਹ ਵਰਕਰ ਸੰਮੇਲਨ ਹੈ, ਜਿਹੜੇ ਬੂਥ ਦੇ ਵਰਕਰ ਸੀਗੇ, ਜਿਹੜੇ ਸਾਡੇ ਮੰਡਲ ਪ੍ਰਧਾਨ ਨੇ, ਉਹਨਾਂ ਨੂੰ ਬੁਲਾਇਆ ਗਿਆ। ਉਹ 25-25 ਇੱਕ ਇੱਕ ਸਾਡੇ ਮੰਡਲ ਚੋਂ ਹੁੰਦੇ ਨੇ ਮੈਂਬਰ, ਇਹ ਬੂਥ ਪ੍ਰਧਾਨ ਤੇ ਮੰਡਲ ਪ੍ਰਧਾਨ ਤੇ ਬੂਥ ਪ੍ਰਧਾਨ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਸਾਰੇ ਸਾਡੇ ਜਿੰਨੇ ਸਾਡੇ ਹੈਗੇ ਨੇ ਫਰੰਟਲ ਆਰਗੇਨਾਈਜੇਸ਼ਨ, ਸਾਰਿਆਂ ਨੇ ਇਹ ਮੀਟਿੰਗ ਕੀਤੀ ਤਾਂ ਕਿ ਵਰਕਰ ਜਿਹੜਾ ਉਹ ਮੋਟੀਵੇਟ ਹੋ ਕੇ ਜਾ ਕੇ ਉੱਥੇ ਇਲੈਕਸ਼ਨ ਸ਼ੁਰੂ
ਲੋਕ
ਪਹਿਲ ਕੀ ਰਹੇਗੀ ਆਮ ਆਦਮੀ
ਕਿਉਂਕਿ ਮੈਂ ਹੁਣੇ ਤੁਹਾਨੂੰ ਬੋਲਦਿਆਂ ਕਹਿ ਦਿੱਤਾ, ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਬੀਜੇਪੀ ਵਾਲੇ, ਆਮ ਆਦਮੀ ਪਾਰਟੀ ਵਾਲੇ ਇੱਕ ਚੀਜ਼ ਨਹੀਂ ਗਿਣਾ ਸਕਦੇ। ਇਧਰੋਂ ਅੰਮ੍ਰਿਤਸਰ ਗਿਣ ਲਓ, ਬਟਾਲਾ ਗਿਣ ਲਓ, ਡੇਰਾ ਬਾਬਾ ਨਾਨਕ ਆ ਜਾਓ, ਅਗਲੇ ਪਾਸੇ ਗੁਰਦਾਸਪੁਰ ਆ ਜਾਓ। ਇਹ ਜਿਹੜੀਆਂ ਅਸੀਂ ਤੁਹਾਨੂੰ ਸਾਰੀਆਂ ਦੱਸਾਂਗੇ ਕਿ ਕਾਂਗਰਸ ਨੇ ਕੀ ਕੀਤਾ। ਆਮ ਆਦਮੀ ਪਾਰਟੀ ਦਾ 1 ਰੁਪਈਆ 5 ਮਹੀਨਿਆਂ 'ਚ ਨਹੀਂ ਆਇਆ। 25 ਮਹੀਨਿਆਂ 'ਚ ਤੁਸੀਂ ਜਾ ਕੇ ਕਿਤੇ ਕਿਸੇ ਆਫਿਸ 'ਚ ਜਾ ਕੇ ਇਹਨਾਂ ਨੇ ਵਾਪਸ ਪੈਸੇ ਲੈ ਲਏ। ਉਹ ਯਾਰ, ਜਿਹੜੀ ਗਵਰਨਮੈਂਟ 2 ਸਾਲਾਂ ਦੇ ਵਿੱਚ 70 ਕਰੋੜ, 70,000 ਕਰੋੜ ਕਰਜ਼ਾ ਚੁੱਕ ਜਾਂਦੀ ਆ, ਇਹ ਗਾਂਹ ਅੱਗੇ ਕੀ ਕਰੇ? ਇਹ ਚੀਜ਼ਾਂ ਜਿਹੜੀਆਂ ਨੇ, ਉਹਦੇ 'ਚ ਜਿਹੜਾ ਇਹਨਾਂ ਨੇ ਪਬਲਿਕ ਰਿਲੇਸ਼ਨ ਦਾ ਬਜਟ ਰੱਖਿਆ, ਉਹ ਕਿੰਨਾ ਰੱਖਿਆ? ਸਾਡੇ ਵੇਲੇ 70 ਕਰੋੜ ਸੀ, 1200 ਕਰੋੜ ਉਹਨਾਂ ਰੱਖਿਆ। ਸਾਨੂੰ ਆਪਣੇ ਭਵਿੱਖ ਦੀ ਲੋਕਾਂ ਨੇ ਕਰਨੀ ਹੈ, ਨਾ ਕਿ ਅਸੀਂ ਅਖਬਾਰਾਂ 'ਚ ਦੇ ਦੇ ਕੇ ਖਰੀਦ ਖਰੀਦ ਕੇ ਨਹੀਂ ਕਰਨੀ। ਪੰਜਾਬ ਨੂੰ ਇਸ ਵੇਲੇ ਲੋੜ ਹੈ ਲਾਅ ਐਂਡ ਆਰਡਰ ਦੀ, ਨਸ਼ੇ ਬੰਦ ਕਰਨ ਦੀ। ਇਹਨਾਂ ਦੇ ਐਮਐਲਏ ਨੇ ਕਿਹਾ ਅੰਮ੍ਰਿਤਸਰ ਦੇ, 40 ਮਿੰਟ ਉਹਨੇ ਭਾਸ਼ਣ ਕੀਤਾ, ਉਹਨੇ ਕਿੰਨੇ ਐਲੀਗੇਸ਼ਨ ਲਾਏ, ਅੱਜ ਤੱਕ ਮੁੱਖ ਮੰਤਰੀ ਉਹਦੇ ਬੋਲਣ। ਕਹਿੰਦਾ ਉਹਦੇ ਜਾਤੀ ਵਿਚਾਰ ਨੇ। ਯਾਰ, ਜਾਤੀ ਤੇ ਜੇ ਸਾਡੇ ਹੋਣਗੇ ਪਾਰਟੀ ਦੇ ਅਗੇਂਸਟ, ਲੋਕ ਕਹਣਗੇ ਉਹਦੇ ਜਾਤੀ ਵਿਚਾਰ ਨੇ। ਜਿਹੜਾ ਕਹਿੰਦਾ ਨਸ਼ਾ ਵਿਕ ਰਿਹਾ, ਪੁਲਿਸ ਵੇਚ ਰਹੀ ਹੈ, ਸਾਡਾ ਐਮਪੀ ਵੇਚ ਰਿਹਾ, ਨਹੀਂ ਕਿਹਾ? ਇਹਨਾਂ ਚੀਜ਼ਾਂ ਦਾ ਜਵਾਬ ਮੰਗਿਆ ਜਾਏ।
ਪੰਜਾਬ 'ਚ ਜਿਹੜਾ ਲਗਾਤਾਰ ਕਰਜ਼ਾ ਵਧ ਰਿਹਾ, ਉਸ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਇਹ ਤੇ ਇਹਨਾਂ ਦੀ ਨਲਾਇਕੀ ਆ। ਜੇ ਕਾਂਗਰਸ ਦੇ ਵੇਲੇ 5 ਸਾਲਾਂ 'ਚ ਵਧਿਆ ਤੇ ਇਹਨਾਂ ਦਾ ਫਾਈਨਾਂਸ ਮਿਨਿਸਟਰ ਕਹਿੰਦਾ ਜੀ ਜਿਹੜੇ ਪਿਛਲੇ ਨੇ ਉਹਨਾਂ ਦਾ ਇੱਕ ਕਰਜ਼ੇ ਦੀ ਵਿਆਜ ਲਾ ਰਹੇ ਨੇ। ਕਮਾਲ ਆ ਭਈ, ਵਿਆਜ 70 ਕਰੋੜ ਬਣ, 70,000 ਕਰੋੜ ਬਣ ਗਿਆ। ਇਹਨੂੰ ਸਾਨੂੰ ਇਨਕਮ ਵਧਾਉਣੀ ਪਏਗੀ। ਕਿੱਥੇ ਗਈ ਤੁਹਾਡੀ ਇੰਡਸਟਰੀ? ਬੰਦ ਹੋ ਗਈ ਆ। ਤੇ ਜਿਹੜੀ ਸਟੋਨ ਕ੍ਰਸ਼ਰ ਇੰਡਸਟਰੀ ਆ ਤੁਹਾਡੀ, ਉਹ ਮਾਈਨਿੰਗ ਬੰਦ ਕਰ ਦਿੱਤੀ ਹੈ। ਕਿੱਥੋਂ ਪੈਸਾ ਆਉਣਾ? ਕਹਿੰਦੇ ਨਾ ਇੱਥੋਂ ਹੀ 200 ਕਰੋੜ ਲੈ ਕੇ ਆਵਾਂਗੇ, 20 ਕਰੋੜ ਨਹੀਂ ਇਕੱਠਾ ਕਰ ਸਕਦੇ, ਕਿੱਥੇ ਲੈ ਗਏ ਨੇ? ਜਿਹੜੇ ਕਹਿੰਦੇ ਸ਼ਰਾਬ ਦੇ ਵਿੱਚੋਂ 22,000 ਕਰੋੜ ਕੱਢਾਂਗੇ, ਕਿੱਥੇ ਗਿਆ? ਉਹ ਬੈਠਾ ਜੇ ਸੁਪਰੀਮੋ ਜੇਲ੍ਹ ਦੇ ਵਿੱਚ ਤੇ ਪੰਜਾਬ ਵਾਲਿਆਂ ਦੀ ਵਾਰੀ ਆਉਂਦੀ ਹੈ।
ਗੁਰਦਾਸਪੁਰ ਬੈਲਟ, ਬਾਰਡਰ ਬੈਲਟ, 75 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਇੰਡਸਟਰੀ ਜਿਹੜੀ ਇੱਥੇ ਨਹੀਂ ਪਹੁੰਚ ਪਾਈ, ਕੀ ਕਰ ਪਾਉਂਦੇ?
ਦੇਖੋ, ਮੈਂ ਇਹੀ ਬੋਲਦਿਆਂ ਵੀ ਕਿਹਾ, ਮੈਂ ਦੋ ਲੈ ਕੇ ਆਇਆ ਸ਼ੂਗਰ ਮਿੱਲਾਂ, ਦੋਵੇਂ ਆਮ ਆਦਮੀ ਪਾਰਟੀ ਚਲਾ ਨਹੀਂ ਸਕੀ। ਪੈਸੇ ਮੈਂ ਜਮ੍ਹਾਂ ਕਰਵਾ ਕੇ ਗਿਆ ਖਜ਼ਾਨੇ ਦੇ ਵਿੱਚ, ਤੇ ਜਿੰਨੇ ਹੈਗੇ ਨੇ ਤੇ ਪਰ ਉੱਥੇ ਦੋਵਾਂ ਮਿੱਲਾਂ ਦੇ ਪੈਸੇ ਮੈਂ ਜਮ੍ਹਾਂ ਕਰਵਾ ਗਿਆ, ਇਹਨਾਂ ਕੋਲ ਉਹ ਨਹੀਂ ਚੱਲੀ। ਡੇਰਾ ਬਾਬਾ ਨਾਨਕ ਤੇ ਮੈਂ ਕੇਨ ਰਿਸਰਚ ਸੈਂਟਰ ਬਣਾਇਆ, ਉਹ ਇਹਨਾਂ ਨੇ ਆਉਂਦਿਆਂ ਬੰਦ ਕਰਤਾ। ਤੇ ਜਿਹੜੀ ਇੰਡਸਟਰੀ ਚੱਲਣ ਦੀ ਉਹਨੂੰ ਬੰਦ ਕਰੀ ਜਾਂਦੇ। ਵੇਖੋ, ਜਿੰਨੀ ਚਿਰ ਇੰਡਸਟਰੀ ਨੂੰ ਬਾਰਡਰ ਦੇ ਉੱਤੇ ਜਿੰਨਾ ਚਿਰ ਇਨਸੈਂਟਿਵ ਨਹੀਂ ਮਿਲਣਗੇ, ਕੋਈ ਐਡੀ ਦੂਰ ਇੰਡਸਟਰੀ ਲੈ ਕੇ ਨਹੀਂ ਆਏਗਾ। ਇਨਸੈਂਟਿਵ ਦਵਾਂਗੇ ਤੇ ਇੰਡਸਟਰੀ ਚੱਲੇਗੀ। ਇਹ ਸਭ ਤੋਂ ਵੱਧ ਲੜਾਈ ਬਾਰਡਰ ਦੀ, ਇਕੱਲੇ ਪੰਜਾਬ ਦੀ ਨਹੀਂ, ਜਿੱਦਣ ਮਿਲਣਾ ਪੂਰੇ ਹਿੰਦੁਸਤਾਨ ਦੇ ਬਾਰਡਰ ਤੇ ਜਾਣਾ, ਤੇ ਉਹਦੇ ਸਭ ਤੋਂ ਵੱਧ ਜੇ ਬੈਨੀਫਿਟ ਹੋਣਾ ਤੇ ਸਾਨੂੰ ਪੰਜਾਬ ਵਾਲਿਆਂ ਨੂੰ ਬੈਨੀਫਿਟ ਹੋਣਾ। ਦੂਸਰੀ ਚੀਜ਼, ਜਿੰਨੀ ਚਿਰ ਵਾਹਗਾ ਤੇ ਹੁਸੈਨੀਵਾਲਾ ਬਾਰਡਰ ਨਹੀਂ ਖੁੱਲਣਗੇ, ਜੇ ਇਸ ਰਾਹ ਨਹੀਂ ਜਾਏਗਾ, ਇਹਦੇ ਸਾਡੇ ਪਰ ਅਸੀਂ ਵਾਇਆ ਤੇ ਪੋਰਟ ਤੇ ਜਾਈਏ, ਗੁਜਰਾਤ ਸਾਈਡ ਕੰਡਲਾ ਪੋਰਟ ਤੋਂ ਇਹ ਪਾਕਿਸਤਾਨ ਨੂੰ ਵੀ ਸਮਾਨ ਭੇਜੀਦੇ ਨੇ, ਗਲਫ ਜਿਹੜੀ ਕੰਟਰੀ ਉਹਨਾਂ ਨੂੰ ਵੀ ਜਾ ਰਿਹਾ। ਤੇ ਕੀ ਗੱਲ, ਜੇ ਉੱਥੇ ਸਕੈਨਿੰਗ ਹੋ ਸਕਦੀ ਹੈ ਤੇ ਬਾਰਡਰ ਤੇ ਕਿਉਂ ਨਹੀਂ ਹੋ ਸਕਦੀ? ਇਹ ਚੀਜ਼ਾਂ ਰੱਖੀਆਂ ਜਾਣੀਆਂ।
ਸਰ, ਅੱਜ ਦਾ ਸੰਮੇਲਨ
ਵੇਖ ਨਹੀਂ ਲਿਆ ਕਿ ਲੋਕ ਖਲੋ ਕੇ ਨਾਅਰੇ ਲਾਉਂਦੇ ਆ।
ਪੰਜਾਬ ਚ ਇੰਡੀਆ ਦਾ
ਇਹੀ ਆਪਣਾ ਵੇਖਣਾ, ਅਸੀਂ ਨਹੀਂ ਕੀਤਾ, ਇਹ ਨਹੀਂ ਨੁਕਸਾਨ ਨਹੀਂ। ਅਸੀਂ ਵੇਖ ਕੇ ਕਿ ਅਸੀਂ ਇਹਨਾਂ ਦੇ ਨਾਲ ਬਿਲਕੁਲ ਅਲਾਇੰਸ ਨਹੀਂ ਕਰਾਂਗੇ, ਜਿਨ੍ਹਾਂ ਲੋਕਾਂ ਨੇ ਨਾਲ ਝੂਠੇ ਵਾਅਦੇ ਕੀਤੇ ਨੇ। ਕੀ ਜਵਾਬ ਦਾਂਗੇ, ਕਿਸ ਤਰੀਕੇ ਨਾਲ ਲੜਾਂਗੇ? ਜਿਹੜਾ ਕਹਿੰਦਾ ਕਿ ਕਾਂਗਰਸ ਫੜ ਕੇ ਅੰਦਰ ਦਾਂਗੇ, ਅਸੀਂ ਠੋਕ ਕੇ ਜਵਾਬ ਦਿੱਤਾ ਕਿ ਅਸੀਂ ਬਿਲਕੁਲ ਇਹਨਾਂ ਨਾਲ ਅਲਾਇੰਸ ਨਹੀਂ ਕਰਾਂਗੇ। ਅਸੀਂ ਪੰਜਾਬ ਦੀ ਜਨਤਾ ਦੀ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਾਂਗੇ।